ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਅਗਲਾ ਦੇਖ ਲਓ। ਲਓ, ਇਹ 25 ਘੇਰੇ ਦਾ ਸੂਟ ਹੈ। ਪੰਜ ਪੰਜ ਲਾਈਨਾਂ ਪਾਈਆਂ ਹੋਈਆਂ ਨੇ ਇਦਾਂ ਵਰਕ ਦੀਆਂ ਔਰ ਬੈਕ ਸਾਈਡ ਤੇ ਵੀ ਤੁਹਾਨੂੰ ਉਨਾ ਹੀ ਵਰਕ ਮਿਲੂਗਾ ਔਰ ਬਾਜੂ ਤੇ ਵੀ ਮਿਲੂਗਾ। ਪਹਿਲਾਂ ਇਹ ਸੂਟ 995 ਦਾ ਸੀਗਾ, ਅੱਜ ਇਹ 895 ਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੈ। ਲਓ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਸੋਹਣਾ ਹੈ, ਵੀ ਰਾਮਟੈਕਸ ਦੀ ਗਲੇਸ ਕਾਟਨ ਹੈ। ਹਾਂ, ਬਹੁਤ ਪਿਆਰਾ ਪ੍ਰਿੰਟ ਹੈ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ ਇਹ। ਆ ਲਓ ਕੱਟ, ਇਹਦਾ ਵਰਕ ਦੇਖੋ ਤੁਸੀਂ, ਲਓ।
ਵਰਕ ਸੋਹਣਾ ਇਹਦਾ।
ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਬਾਜੂ ਤੇ ਵੀ ਸੇਮ ਵਰਕ ਮਿਲੂਗਾ ਔਰ ਬੈਕ ਸਾਈਡ ਤੇ ਵੀ ਸੇਮ ਵਰਕ ਮਿਲੂਗਾ।
ਸਾਰਾ।
ਠੀਕ ਹੈ, ਕਾਫੀ ਜ਼ਿਆਦਾ ਹੋ ਗਿਆ ਵਰਕ ਇਹਦੇ ਤੇ, ਕੱਟ ਵਰਕ ਨਹੀਂ, ਵਰਕ ਹੋਇਆ ਹੋਇਆ ਇਹਦੇ ਤੇ। 23 ਘੇਰੇ ਦਾ ਸੂਟ ਹੈ ਜੀ ਇਹ। ਆ ਲਓ, 1250 ਦਾ ਦਿੱਤਾ ਸੀ, ਅੱਜ ਤੁਹਾਨੂੰ ਇਹ 1150 ਦੇ ਵਿੱਚ ਦੇ ਰਹੇ ਹਾਂ, 100 ਰੁਪਏ ਦੇ ਡਿਸਕਾਊਂਟ ਤੇ। ਲਓ, ਇਹ ਦੇਖ ਲਓ, ਇਹਦੇ ਤੇ ਇਸ ਤਰ੍ਹਾਂ ਤਿੰਨ ਤਿੰਨ ਲਾਈਨਾਂ ਕਟ ਵਰਕ ਦੀਆਂ ਨੇ, ਡਬਲ ਡਬਲ ਸ਼ੇਡ ਜਿਹਾ ਹੈਗਾ ਇਹਦੇ ਵਿੱਚ ਪਾਇਆ ਹੋਇਆ, ਬਹੁਤ ਪਿਆਰਾ ਲੱਗਦਾ ਇਹ ਵੀ। ਇਹਦਾ ਵੀ ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਹਾਂ, 26 ਘੇਰਾ ਹੈ। ਇਹਦੇ ਕੱਲਾ ਫਰੰਟ ਫਰੰਟ ਤੇ ਪਾਇਆ ਹੋਇਆ ਹੈ, ਇਸ ਕਰਕੇ ਇਹਦੀ ਪ੍ਰਾਈਸ 1150 ਸੀ, ਅੱਜ 1050 ਹੈ ਤੇ ਨਾਲ ਇਹਦੀ ਇਹ ਵਾਲੀ ਸਲਵਾਰ ਹੈ। ਠੀਕ ਹੈ ਜੀ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ ਸੂਟ। ਲਓ ਜੀ, ਅਗਲਾ ਦੇਖੋ ਤੁਸੀਂ, ਬਹੁਤ ਪਿਆਰਾ ਸੂਟ ਹੈ, ਨੈਚੁਰਲ ਕਰੇਪ ਦੇ ਉੱਪਰ ਤਿਆਰ ਕੀਤਾ ਹੋਇਆ, ਸਾਰਾ ਹੈਂਡ ਵਰਕ ਦਾ ਸੂਟ ਹੈ। ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਹੈ ਜੀ ਇਹ। ਆਹ ਲਓ, ਬਹਿ ਜਾ ਬਹਿ ਜਾ ਕਰਦਾ ਸੂਟ ਹੈ ਔਰ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਵਰਕ ਦੇਖੋ ਤੁਸੀਂ, ਸਾਰਾ ਮੋਤੀ ਵਰਕ ਐਨ ਚਿਣਿਆ ਪਿਆ, ਬਹੁਤ ਸਾਰੇ ਮੋਤੀ ਵਰਕ ਕੀਤਾ ਹੋਇਆ, ਭਰਮਾ ਭਰ ਭਰ ਕੇ ਮੋਤੀ ਵਰਕ ਕੀਤਾ ਹੈ। ਲਓ ਜੀ, ਘੇਰਾ ਹੈਗਾ ਇਹਦਾ ਤੁਹਾਡਾ 23 ਰੈਡੀ ਹੋਊਗਾ ਘੇਰਾ। ਫਿਰ ਤੁਸੀਂ ਇਹਦੀਆਂ ਬਾਜੂ ਦੇਖੋ, ਆਹ ਲਓ। ਠੀਕ ਹੈ, ਆਹ ਜਿਹੜਾ ਬਲੂ ਬਲੂ ਦਿਖ ਰਿਹਾ ਨਾ, ਇਹ ਤਾਂ ਉਹਨਾਂ ਨੇ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਨੀਲ ਕਰਕੇ। ਤੇ ਨਾਲ ਤੁਸੀਂ ਦੇਖੋ ਜੀ ਇਹਦੀ ਸਲਵਾਰ, ਆਹ ਲਓ, ਪੂਰਾ ਭਰਮਾ ਮੋਤੀ ਵਰਕ ਕੀਤਾ ਵੀ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਵੀ ਜੀ ਇਹਦੇ ਤੇ, ਕਾਫੀ ਪਿਆਰਾ ਸੂਟ ਹੈ। ਤੇ ਨਾਲ ਇਹ ਪਿਓਰ ਚਨੋਨ ਦਾ ਦੁਪੱਟਾ, ਫੁੱਲ ਪਿਓਰ ਚਨੋਨ ਦਾ ਦੁਪੱਟਾ।
ਆਹ ਰੰਗ ਹੈ।
ਹਾਂ, ਲਓ ਜੀ, ਫੁੱਲ ਪਿਓਰ ਚਨੋਨ ਦਾ 2.5 ਮੀਟਰ ਦਾ ਦੁਪੱਟਾ, ਐਨ ਲਾਈਟ weight, ਹਲਕਾ। ਤੇ ਪ੍ਰਾਈਸ ਅੱਜ ਤੁਹਾਨੂੰ ਇਹ ਡਿਸਕਾਊਂਟ ਤੇ ਮਿਲ ਰਿਹਾ 4000 ਚ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਅਗਲੇ ਦੇਖੋ ਜੀ, ਪਿਓਰ ਜਿਹੜੀ ਉਹ ਨਹੀਂ ਹੁੰਦੀ, ਕੀ ਕਹਿੰਦੇ ਨੇ ਉਹਨੂੰ, ਪਿਓਰ ਲਿਲਨ। ਆ ਲਓ।
ਲਿਲਨ ਕਾਟਨ।
ਹੈ, ਆ ਲਓ ਜੀ, ਪਿਓਰ ਲਿਲਨ। ਮੈਂ ਤੁਹਾਨੂੰ ਨੀਚੇ ਹੱਥ ਰੱਖ ਕੇ ਦਿਖਾਉਣੀ ਆ ਪਹਿਲਾਂ। ਇੰਨਾ ਕੁ ਪਿਆਰਾ ਪਾਰਟੀ ਵੀਅਰ ਸੂਟ ਹੈ ਜੀ ਇਹ। ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਲਸ਼ ਲਸ਼ ਕਰਦਾ ਸੂਟ ਹੈ ਇਹ। ਤੁਸੀਂ ਵਰਕ ਦੇਖੋ ਇਹਦਾ, ਹੈਂਡ ਵਰਕ ਦਾ ਟੱਚ ਸਾਰੇ ਬੂਟੇ ਤੇ, ਪੂਰੇ ਤੇ, ਤੇ ਚਿੜੀਆਂ ਬੈਠੀਆਂ ਨੇ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਲਓ, ਸਾਰੇ ਤੇ ਹੈਂਡ ਵਰਕ ਹੋਇਆ ਹੋਇਆ ਸਾਰੇ ਬੂਟੇ ਤੇ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਵਾਲੀ ਸਲਵਾਰ ਮਿਲੂਗੀ 2.5 ਮੀਟਰ ਦੀ। ਦੁਪੱਟਾ ਦੇਖੋ, ਪਿਓਰ ਲਿਲਨ ਦਾ ਦੁਪੱਟਾ, ਲਸ਼ ਲਸ਼ ਕਰਦਾ, ਐਨ ਸ਼ਾਈਨ ਕਰਦਾ ਦੁਪੱਟਾ। ਆ ਲਓ ਜੀ, ਇੱਕ ਪੱਲਾ ਇਹ ਗਰਲਿਸ਼ ਲੁੱਕ ਦੇ ਸੂਟ ਹੈ ਜੀ ਇਹ। ਲਓ, ਤੇ ਆਹ ਇਹਦੀ ਕੰਨੀ ਦੇਖੋ ਤੁਸੀਂ ਕਿੰਨੀ ਸੋਹਣੀ ਹੈ। ਠੀਕ ਹੈ, ਬਹੁਤ ਵਧੀਆ ਸੂਟ ਨੇ, ਪਾਰਟੀ ਵੀਅਰ ਸੂਟ ਨੇ। ਪਹਿਲਾਂ 1895 ਦਾ ਦਿੱਤਾ ਸੀ, ਅੱਜ ਡਿਸਕਾਊਂਟ ਤੇ 1695 ਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਉਹੀ ਕਲਰ, ਪੀਚ ਕਲਰ ਦੇ ਵਿੱਚ ਹੈ ਜੀ ਇਹ, ਸੇਮ ਡਿਜ਼ਾਈਨਿੰਗ ਹੋਊਗੀ, ਕਲਰ ਬਸ ਇਹਦਾ ਪੀਚ ਹੋਊਗਾ। ਮੈਂ ਥੋੜਾ ਜਿਹਾ ਖੋਲ ਕੇ ਦਿਖਾ ਦੇਣੀ ਹੈ। ਇਹ ਆ ਲਓ, ਲੇਸ ਲੱਗੀ ਹੋਈ ਹੈ ਫਰੰਟ ਤੇ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਨੇ ਜੀ, ਸ਼ਾਈਨ ਕਰਦੀ ਹੈ ਲਿਲਨ ਕਾਟਨ, ਬਹੁਤ ਸੋਹਣੀ।
ਇੱਕ ਹੁੰਦਾ ਇਹਦੇ ਚ।
ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਅੱਜ 1695 ਹੈ। 1895 ਵਾਲਾ ਸੂਟ 1695 ਚ ਮਿਲ ਰਿਹਾ ਤੁਹਾਨੂੰ। ਪਰ ਪੁੱਛੂਗਾ ਅਗਲਾ ਤੁਹਾਨੂੰ ਵੀ ਸੂਟ ਕਿੱਥੋਂ ਲਿਆ, ਇੰਨਾ ਸੋਹਣਾ ਸੂਟ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਬਸ ਇਹਦਾ ਕਲਰ ਹੈ ਜਿਹੜਾ ਇਹ ਥੋੜਾ ਜਿਹਾ ਗ੍ਰੀਨ ਜਿਹੀ ਟੋਨ ਨੂੰ ਆ ਗਿਆ। ਮੈਂ ਜ਼ਿਆਦਾ ਨਹੀਂ ਖੋਲ ਸਕਦੀ ਕਿਉਂਕਿ ਇਹ ਬੰਨਿਆ ਜਿਹਾ ਪਿਆ। ਲਓ।
ਬਹੁਤ ਸੋਹਣਾ ਕਲਰ ਹੈ।
ਕਲਰ ਬਹੁਤ ਸੋਹਣਾ ਹੈ, ਸਟੱਫ ਬਹੁਤ ਸੋਹਣਾ ਹੈ। ਲਓ, ਸਲਵਾਰ ਉਦਾਂ ਹੀ ਆ ਪਲੇਨ, ਮੋਡਲ ਮਸਲੀਨ ਲੱਗ ਰਹੀ ਹੈ ਮੈਨੂੰ ਇਹ। ਇਹ ਤੇ ਲਾਈਨਿੰਗ ਦੀ ਲੋੜ ਨਹੀਂ ਹੈਗੀ ਸਲਵਾਰ ਤੇ, ਕੱਲੇ ਸ਼ਰਟ ਤੇ ਲਾ ਲਿਓ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਦੁਪੱਟੇ ਸਾਰਿਆਂ ਦੇ ਸੇਮ ਹੀ ਆ ਤੇ ਪ੍ਰਾਈਸ ਵੀ ਸਾਰਿਆਂ ਦੀ ਸੇਮ ਹੈ, 1695। ਲਓ ਜੀ, ਇੱਕ ਮੈਂ ਤੁਹਾਨੂੰ ਜਾਰਜਟ ਦੇ ਵਿੱਚ ਸੂਟ ਦਿਖਾਉਣਾ ਹੈ। ਤੁਹਾਨੂੰ ਦਿਖਾ ਹੀ ਚੁੱਕੀ, ਥੋੜੇ ਦਿਨ ਪਹਿਲਾਂ ਹੀ ਦਿਖਾਇਆ। ਮੈਨੂੰ ਇੰਜ ਲੱਗਦਾ ਮੈਂ ਹੁਣੇ ਹੀ ਦਿਖਾਇਆ ਥੋੜੇ ਦਿਨ ਪਹਿਲਾਂ।
ਦਿਖਾਇਆ ਸੀ।
ਚਲ, ਆ ਲਓ ਜੀ, ਮਹਿਰੂਨ, ਬਲੈਕਿਸ਼ ਮਹਿਰੂਨ ਕਲਰ ਦੇ ਵਿੱਚ ਆਹ ਜਾਰਜਟ ਦਾ ਸੂਟ, ਸਾਰੇ ਤੇ ਜਰੀ ਵਰਕ, ਜਿੰਨਾ ਵੀ ਤੁਹਾਨੂੰ ਦਿਖ ਰਿਹਾ ਸਾਰਾ ਜਰੀ ਵਰਕ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਕਾਫੀ ਪਿਆਰਾ ਸੂਟ ਹੈ। ਤੇ ਇਹ ਵਾਲਾ ਇਹਦਾ ਘੇਰਾ ਮਿਲੂਗਾ ਤੁਹਾਨੂੰ, ਘੇਰਾ ਨਾਪ ਦਿੰਨੀ ਆ।
23 ਘੇਰੇ ਦਾ ਸੂਟ ਹੈ ਜੀ ਇਹ। ਘੱਟ ਕਰ ਸਕਦੇ ਹੋ ਥੋੜਾ ਬਹੁਤਾ, ਬਾਹਲਾ ਨਹੀਂ ਘੱਟ ਕਰ ਸਕਦੇ ਕਿਉਂਕਿ ਇਹਦੇ ਨਾ ਫਲਾਵਰ ਕੱਟ ਜਾਣਗੇ ਫਿਰ। 23 ਘੇਰਾ ਰੱਖੋਗੇ ਤੁਸੀਂ ਇਹਦਾ ਤੇ ਪੈਨਲ ਲੰਬੇ ਬਹੁਤ ਨੇ, 45 46 ਲੰਬਾਈ ਹੋਊਗੀ ਇਹਦੀ। ਨਾਪਣ ਦੀ ਵੀ ਮੈਨੂੰ ਲੱਗਦਾ ਇਹਦੀ ਲੋੜ ਨਹੀਂ ਹੈ। ਤੇ ਅੱਗੇ ਮੈਂ ਤੁਹਾਨੂੰ ਇਹਦੀ ਬਾਜੂ ਦਿਖਾ ਦਿੰਦੀ ਹਾਂ। ਆਹ ਲਓ, ਇਹ ਹੈਗੀ ਇਹਦੀ ਬਾਜੂ, ਸਾਰੇ ਤੇ ਜਰੀ ਵਰਕ। ਠੀਕ ਹੈ ਜੀ। ਇਹ ਸੂਟ ਤੁਹਾਨੂੰ 1650 ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ ਹੈ। ਮਿਨੀਮਮ ਪ੍ਰਾਈਸ ਹੈ ਜੀ ਇਹਦੀ 1650। ਲਓ ਜੀ, ਅਗਲਾ ਵੀ ਜਾਰਜਟ ਦੇ ਵਿੱਚ ਹੈ, ਬੂਟੀ ਪਈ ਹੋਈ ਹੈ, ਠੀਕ ਹੈ। ਤੇ ਆਹ ਨੀਚੇ ਤੁਹਾਨੂੰ ਆਹ ਵਾਲਾ ਘੇਰਾ ਮਿਲੂਗਾ। ਜੇ ਤੁਸੀਂ ਇਹਦੇ ਨਾਲ ਦੁਪੱਟੇ ਕਰਾਓਗੇ ਨਾ ਟਾਈ ਐਂਡ ਡਾਈ, ਦੇਖਿਓ ਫਿਰ ਸੂਟਾਂ ਦੀ ਰੂਹ ਨਿਕਲ ਜਾਂਦੀ ਹੈ ਜੀ ਟਾਈ ਐਂਡ ਡਾਈ ਦੁਪੱਟਿਆਂ ਦੇ ਨਾਲ। 26.5 ਘੇਰਾ ਬਣ ਕੇ ਰੈਡੀ ਹੋ ਜਾਊਗਾ ਜੀ ਤੁਹਾਡਾ ਇਹ। 26.5 ਦਾ ਵੀ 27 ਵੀ ਕਰ ਸਕਦੇ ਹੋ ਤੁਸੀਂ ਇਹਨੂੰ, ਪਾਈਪਿੰਗ ਵਗੈਰਾ ਲੱਗ ਜਾਂਦੀ ਹੈ ਸਾਈਡਾਂ ਤੇ।
ਇਹ ਸਲਵਾਰ ਕਿ ਬਾਂਹ?
ਆ ਲਓ ਜੀ, ਇਹ ਹੈਗੀ ਬਾਜੂ, ਬਾਜੂ ਅਤੇ ਘੇਰਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ ਜੀ। ਇਹ ਸੂਟ ਤੁਹਾਨੂੰ 1550 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਨੈਕਸਟ ਦੇਖੋ, ਇਹ ਰਾਮਟੈਕਸ ਦਾ ਸੂਟ ਹੈ ਜੀ। ਤੁਸੀਂ ਜਿਵੇਂ ਮਰਜ਼ੀ ਲੈ ਲਓ ਇਹਨੂੰ, ਚਾਹੇ ਤਾਂ ਤੁਸੀਂ ਆਹ ਵਾਲਾ ਪੂਰਾ ਸੂਟ ਲੈ ਲਓ, ਠੀਕ ਹੈ, ਚਾਹੇ ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਲੈ ਲਓ, ਇਦਾਂ ਵੀ ਕਰ ਸਕਦੇ ਹੋ। ਠੀਕ ਹੈ। ਜੇ ਇਹਦੇ ਨਾਲ ਮੈਚਿੰਗ ਕਰਕੇ ਲਓਗੇ, ਦੋ ਸੂਟ ਬਣ ਗਏ, ਕਿਸੇ ਦੋ ਭੈਣਾਂ ਨੇ ਲੈਣੇ ਹੁੰਦੇ ਆ ਤਾਂ। ਇਹ ਰਾਮਟੈਕਸ ਦੀ ਕਾਟਨ ਹੈਗੀ ਹੈ, ਬਕਾਇਦਾ ਇਹਦੇ ਤੇ ਸਟੈਂਪ ਲੱਗੀ ਹੋਈ ਹੈ। 650 ਦੇ ਵਿੱਚ ਦਿੱਤਾ ਸੀ ਪਹਿਲਾਂ, ਹੁਣ ਆਪਾਂ ਇਹ 600 ਚ ਦੇ ਦਾਂਗੇ ਤੁਹਾਨੂੰ। ਠੀਕ ਹੈ ਜੀ। ਲਓ, ਆਹ ਸੂਟ ਦੇਖੋ, ਇਹ ਵੀ ਰਾਮਟੈਕਸ ਦਾ ਸੂਟ ਹੈ, ਬਿਨਾਂ ਕੱਟ ਵਰਕ ਤੋਂ ਹੈ, ਇਦਾਂ ਹੀ ਮਿਲੂਗਾ ਤੁਹਾਨੂੰ ਇਹ। ਇਹ ਆਹ ਵਾਲੀ ਸਲਵਾਰ ਇਹਦੇ ਨਾਲ, ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ। ਇਹ ਵਾਲਾ ਸੂਟ ਰਾਮਟੈਕਸ ਦੀ ਲੇਲਨ ਕਾਟਨ ਹੈ, ਸਲਵਾਰ ਕੈਮਰਿਕ ਕਾਟਨ ਹੈ ਤੇ ਸ਼ਰਟ ਲੇਲਨ ਕਾਟਨ ਹੈ। ਪਹਿਲਾਂ 950 ਚ ਦਿੱਤਾ ਸੀ, ਅੱਜ 850 ਚ ਮਿਲੂਗਾ। ਲਓ ਜੀ, ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਸਹੀ ਆ ਰਿਹਾ ਬੇਬੀ? ਆਹ ਲਓ, ਇਹ ਵਾਲਾ ਕਲਰ ਹੈ ਇਹਦੇ ਚ, ਇਹ ਵਾਲੀ ਪ੍ਰਿੰਟਿੰਗ ਹੈ ਤੇ ਇਹ ਹੈਗੀ ਸਲਵਾਰ। ਇਹ ਕੈਮਰਿਕ ਕਾਟਨ ਦਾ ਸੂਟ ਹੈ, ਰਾਮਟੈਕਸ ਦੀ ਕੈਮਰਿਕ ਕਾਟਨ। ਇਹ 750 ਚ ਦਿੱਤਾ ਸੀ, ਅੱਜ 650 ਚ ਆ ਗਿਆ। ਆਹ ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਪਿਆਰਾ ਹੈ। ਇਹ ਚੈੱਕ ਦੇ ਵਿੱਚ ਹੈ, ਇਹ ਵੀ ਰਾਮਟੈਕਸ ਦਾ ਸੂਟ ਹੈ ਚੈੱਕ ਦੇ ਵਿੱਚ। ਇਹਦੇ ਨਾਲ ਸਲਵਾਰ ਹੈ। ਠੀਕ ਹੈ ਜੀ। ਇਹ ਸੂਟ ਆਪਾਂ ਤੁਹਾਨੂੰ ਦਿੱਤਾ ਸੀ ਪਹਿਲਾਂ 885 ਦਾ, ਅੱਜ ਇਹ 785 ਦੇ ਵਿੱਚ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।